ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਨਗ ਦਿਖਾਵਾਂਗੇ, ਤੋਕੜਾਂ ਗੱਬਣਾਂ ਤੇ ਸੱਜਰ ਸੂਈਆਂ ਝੋਟੀਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਲਾਤੀ ਮੰਡੀ ਫਿਰ?
ਆ ਲਾਤੀ ਮੰਡੀ ਜੱਗੇ ਵੀਰ।
ਠੀਕ ਆ। ਲਓ ਜੀ, 6-7 ਨਗ ਦਿਖਾਉਣੇ ਤੇ ਵੱਡੀ ਵਾਲਾ।
ਹਾਂਜੀ ਹਾਂਜੀ। ਅੱਜ ਚਾਰ ਮੱਝਾਂ ਜੱਗੇ ਵੀਰ ਇੱਧਰ ਹਰਿਆਣੇ ਦੀਆਂ ਏ, ਦੋ ਆਪਣੇ ਇੱਧਰ ਦੀਆਂ ਆ।
ਅੱਛਾ ਜੀ। ਠੀਕ ਹੈ ਜੀ।
ਹਾਂ, ਤੋਕੜ ਗੱਭਣ ਹਰਿਆਣੇ ਦੀ ਝੋਟੀ ਬੜੇ ਵੀਰ ਭਰਾ ਮੰਗਦੇ ਤੋਕੜ ਗੱਭਣ, ਉਹ ਵੀ ਝੋਟੀ ਆਪਣੇ ਕੋਲ ਆ ਚੁੱਕੀ ਅੱਜ।
ਅੱਛਾ ਜੀ। ਠੀਕ ਹੈ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਸਾਰੇ ਨਗ ਦਿਖਾਵਾਂਗੇ।
ਸਾਰੇ ਸਾਰੇ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਧਰੋਂ ਕਰੀਏ ਸ਼ੁਰੂਆਤ ਜੀ।
ਆ ਝੋਟੀ ਤੋਂ ਸ਼ੁਰੂਆਤ ਕਰ ਲਓ ਜੱਗੇ ਵੀਰ।
ਦੱਸਿਓ ਬਾਈ ਜੀ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਜੱਗੇ ਸੂਈ ਆ।
ਅੱਛਾ ਜੀ।
ਅੱਜ ਸੂਈ ਨੂੰ ਮੰਨ ਲਾ ਵੀ 15 16 ਦਿਨ ਹੋ ਗਏ ਆ।
ਠੀਕ ਆ।
ਤੇ ਦੁੱਧ ਜੱਗੇ ਵੀਰ ਅਸੀਂ ਉੱਥੇ ਮਿਲਿਆ 18 19 ਕਿਲੋ, 18 19 ਕਿਲੋ। ਹੁਣ ਸਾਡੇ ਕੋਲ ਘਟ ਗਿਆ ਜੀ।
ਅੱਛਾ ਜੀ।
ਇਹ ਟਾਈਮ 16 ਕਿਲੋ ਦੀ ਫੁੱਲ ਗਾਰੰਟੀ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਲਓ ਜੀ, 16 ਲੀਟਰ ਇਸ ਟਾਈਮ ਤੇ ਅਰਜਨ ਕੁੰਗੜ ਦਾ ਪਿੱਛੇ ਫੀਮੇਲ ਕਾਫ ਆ ਗਿਆ ਤੇ ਚੈੱਕ ਕਰ ਸਕਦੇ।
ਹਾਂ, ਆਹ ਕੱਟੀ ਜੇ ਅਰਜਨ ਕੁੰਗੜ ਦੀ। ਹਾਂਜੀ ਹਾਂਜੀ।
ਦੂਜਾ ਸੂਆ ਬਾਈ ਇਹ?
ਦੂਜਾ ਸੂਆ ਸੂਈ ਹੈ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਅਜੇ ਝੋਟੀ ਨੇ ਮੈਲਾ ਮਾਰਨਾ ਆ, ਮੈਲਾ ਮਾਰ ਕੇ ਦੁੱਧ ਫਿਰ 20 ਕਿਲੋ ਦੀ ਆਪਾਂ ਗਾਰੰਟੀ ਨਾਲ ਮੱਝ ਦੇਣੀ ਜੱਗੇ ਵੀਰ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, 20 ਲੀਟਰ ਦੀ ਗਾਰੰਟੀ ਤੇ ਮੱਝ ਦੇਣੀ ਹੈ ਬਾਈ ਨੇ। ਤੇ ਇਸ ਟਾਈਮ ਮੌਕੇ ਤੇ 16 ਲੀਟਰ ਤਿਆਰ ਆ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਗੜਾ ਆ ਗਿਆ ਵਾ।
ਤਿਆਰ ਤਿਆਰ।
ਐਨ ਜੈਡ ਬਲੈਕ ਪਿਓਰ ਹਰਿਆਣੇ ਦੀ ਝੋਟੀ ਆ ਗਈ ਮੋਹਰਾ ਨਸਲ ਦੇ ਵਿੱਚ। ਤੇ ਚੈੱਕ ਕਰ ਸਕਦੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ। ਲਓ ਜੀ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਲਾਗੇ ਤੋਂ। ਐਨ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ, ਗਿੱਠ ਗਿੱਠ ਤੇ ਲੱਗਾ ਪਿਆ। ਤੇ ਲਾਗੇ ਤੋਂ ਵੀ ਚੈੱਕ ਕਰਾਉਂਦੇ ਆ। ਜਵਾਕ ਪਿੱਛੇ ਤੇ ਕੱਟੀ ਆ ਗਈ।
ਕੱਟੀ ਆ ਗਈ ਜੱਗੇ ਵੀਰ, ਕੱਟੀ ਆ, ਕੱਟੀ ਵੀ ਥਾਂ ਹੋਵੇਗਾ ਮਾਂ ਜਿੱਡੀ ਤੇ ਕੱਟੀ ਹੋ ਗਈ ਆਹ ਕੱਟੀ ਜੀ।
ਲਓ ਜੀ, ਫੀਮੇਲ ਕਾਫ ਆ, ਤੁਸੀਂ ਚੈੱਕ ਕਰ ਸਕਦੇ ਜੇ।
ਬਿਲਕੁਲ ਜੈਡ ਬਲੈਕ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਇੱਧਰਲੀ ਸਾਈਡ ਤੋਂ ਕਰਾਉਂਦੇ ਆ ਚੈੱਕ ਥਣਾਂ ਦਾ ਸਾਈਜ਼ ਗੈਪ। ਲਓ ਜੀ, ਐਨ ਪੰਡਾਂ ਪਈਆਂ ਥੱਲੇ ਕਰਮ ਵਾਲੀ ਨੇ ਤੇ 20 ਲੀਟਰ ਜਿਹੜਾ ਦੁੱਧ ਭਰੂਗੀ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਤਾਂ ਚੰਗਾ ਦੁੱਧ ਭਰੀ ਜਾਊਗੀ।
ਸਾਹ ਮਾਰ ਲੈ ਜੇ।
ਤੇ ਬਾਈ ਜੀ, ਇਹਦਾ ਫਿਰ ਮੁੱਲ?
ਮੁੱਲ ਜੱਗੇ ਵੀਰ ਇਹਦਾ 2 ਲੱਖ ਕਰਦੇ ਆ, ਅੱਗੋਂ ਤੁਸੀਂ ਦੱਸ ਦਿਓ।
ਅੱਛਾ ਜੀ। ਨਹੀਂ, ਆਪਾਂ ਜਾਇਜ਼ ਕਰੀਏ।
ਜਾਇਜ਼ ਕਰੀਏ, ਕਰਾ ਲਓ ਜਿੰਨਾ ਕਰਾਉਣਾ।
ਹਾਂਜੀ। ਨਹੀਂ, ਦੱਸ ਦੋ।
70 ਦੀ ਦੇ ਦਈਏ ਜੱਗੇ ਵੀਰ।
ਨਿਰੇ ਦੀ?
ਨਹੀਂ, 170 ਦੀ ਨਹੀਂ ਕਿਹੜਾ ਦੇ ਦੂਗਾ।
ਅੱਛਾ, ਅੱਛਾ, 170 ਦੀ।
ਉਹ ਮੇਰੇ ਹਾਂਜੀ। ਹਾਂ, 170 ਦੀ ਦੇ ਦਾਂਗੇ ਜੱਗੇ ਵੀਰ।
ਹੋਰ ਕਰ ਦਈਏ, ਹੋਰ ਕਰ ਦਈਏ।
ਹਾਂਜੀ। ਜੱਗੇ ਵੀਰ, ਜਿਹੜੀ ਆਪਾਂ ਛੋੜ ਕਰਨੀ ਨਾ, ਇੰਨੇ ਦੀ ਤਾਂ ਕੋਈ ਦਊ ਨਾ ਜਿੰਨੇ ਦੀ ਆਪਾਂ ਦਵਾਂਗੇ।
ਹਾਂਜੀ। ਅੱਛਾ ਜੀ।
ਪੂਰੇ 1,40,000 ਦੀ ਦਵਾਂਗੇ।
1,40,000 ਦੀ।
1,40,000 ਦੀ।
ਅੱਛਾ ਜੀ, ਹੈਗੀ ਗੁੰਜਾਇਸ਼ ਕੋਈ?
ਹਾਂ, ਨਹੀਂ ਹੁਣ ਜੱਗੇ ਵੀਰ ਸਾਰੀ ਗੁੰਜਾਇਸ਼ਾਂ ਕਰਦੀਆਂ, ਪਰ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ ਆ।
ਠੀਕ ਹੈ, ਠੀਕ ਹੈ। ਲਓ ਜੀ, 1,40,000 ਦੀ।
ਹੈਂ, 16 ਕਿਲੋ ਦੁੱਧ ਮੇਰੇ ਘਰੋਂ ਮਿਣ ਕੇ ਕੋਈ ਲੈ ਜੇ, 1,40,000 ਦੀ ਹਾਂ ਨਾ ਦਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਵੀਰ ਭਰਾ ਕੋਈ ਫੋਨ ਲਾਵੇ, ਥੋੜਾ ਬਹੁਤਾ ਮਾਣ ਤਾਣ ਜੱਗੇ ਵੀਰ ਕਰ ਦਾਂਗੇ ਆਪਾਂ।
ਲਓ ਜੀ, ਮੌਕੇ ਤੇ ਮਾਣ ਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਤੇ ਚੰਗੀਆਂ ਝੋਟੀਆਂ ਉਹਦੇ ਚੰਗੇ ਪਸ਼ੂ ਲਿਆਉਂਦਾ ਬਾਈ ਸ਼ੌਕੀਨ ਆ।
ਕਰਾਂਗੇ ਕਰਾਂਗੇ। ਹਾਂਜੀ ਹਾਂਜੀ।
ਤੇ ਵਿੱਚੋਂ ਜੇ ਚਲੋ ਕੋਈ ਕੰਮ ਪੈ ਗਿਆ ਵੀਰ ਨੂੰ ਤੇ ਉਹਦੇ ਕਰਕੇ ਜਾਇਆ ਨਹੀਂ ਗਿਆ ਵੀਰ ਕੋਲ ਤੇ ਤਾਂ ਕਰਕੇ ਹਨਾ।
ਜੱਗੇ ਵੀਰ, ਆਪਾਂ ਨੂੰ ਫੋਨ ਬੜੇ ਆਏ ਵੀਰ ਭਰਾਵਾਂ ਦੇ। ਹਾਂ, ਥੋੜਾ ਜਿਹਾ ਕੰਮ ਪੈ ਗਿਆ ਸੀ ਤੇ ਵੀਰ ਭਰਾਵਾਂ ਦੇ ਜੱਗੇ ਵੀਰ ਬੜੇ ਫੋਨ ਆਉਂਦੇ ਰਹੇ ਵੀ ਅਸੀਂ ਉਧਰ ਦੀਆਂ ਝੋਟੀਆਂ ਲੈਣੀਆਂ, ਤੇ ਫਿਰ ਤੁਹਾਨੂੰ ਪਤਾ ਵੀ ਇੱਧਰ ਥੋੜਾ ਕੰਮ ਹੀ ਆਪਾਂ ਨੂੰ, ਉਹ ਆਪਣਾ ਨਿਕਲ ਗਿਆ।
ਹਾਂਜੀ ਹਾਂਜੀ। ਅੱਛਾ ਜੀ। ਆਹ ਕੰਮ ਪੈ ਗਿਆ ਉਹਦੇ ਕਰਕੇ ਚਲੋ।
ਹਾਂ,
ਤੇ ਹੁਣ ਫਿਰ ਰੂਟ ਫਿਰ ਖੁੱਲ ਗਿਆ ਹੈਂ।
ਖੁੱਲ ਕੇ ਖੁੱਲ ਖੁੱਲ ਜੱਗੇ ਵੀਰ।
ਚਲੋ ਵਧੀਆ, ਤੇ ਹੁਣ ਫਿਰ ਗੇੜਾ ਪੱਕਾ ਉਧਰ ਹਫ਼ਤੇ ਪਿੱਛੋਂ।
ਹਾਂਜੀ ਹਾਂਜੀ। ਹਫ਼ਤੇ ਪਿੱਛੋਂ ਜਾਇਆ ਕਰਾਂਗੇ ਜੱਗੇ ਵੀਰ ਆਪਾਂ।
ਠੀਕ ਹੈ, ਠੀਕ ਹੈ।
ਮਾਲ ਲੈਨੇ ਆਪਾਂ ਜੱਗੇ ਵੀਰ, ਤੁਹਾਨੂੰ ਪਤਾ ਟੌਪ ਕਲਾਸ ਹੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਆ ਵੀ ਪੂਰੀ ਉਧਰ ਜੱਗੇ ਵੀਰ ਫੇਰ ਤੁਰ ਕੇ ਲਈਦਾ, ਘਰਾਂ ਚੋਂ ਮਾਲ ਲਈਦਾ।
ਉਧਰੋਂ ਫਿਰ ਤੁਰ ਕੇ ਲੈਂਦੇ ਜੀ ਮਾਲਕ ਜਾਂ ਘਰਾਂ ਚੋਂ ਹੀ?
ਜੇ ਉਹ ਤਾਂ ਆਪਾਂ ਮੰਨ ਲਾ ਵੀ ਅੱਡੇ ਉੱਡੇ ਤੋਂ ਲਵਾਂਗੇ ਨਾ, ਫਿਰ ਆ ਜਿਹੜੀ ਝੋਟੀ ਹੈ ਨਾ ਉਧਰ, ਆ ਜਿਹੜੀ ਆਪਾਂ 140 ਦੀ ਪਾਈ ਆ ਵੀਰ, ਉਧਰ ਵੀ ਆਪਾਂ ਨੂੰ ਡੇਢ ਦੇ ਬਾਹਰ ਮਿਲਣੀ ਆ।
ਹਾਂਜੀ। ਅੱਛਾ।
ਤੇ ਖਰਚੇ ਵੀ ਤੁਹਾਨੂੰ ਪਤਾ ਜੱਗੇ ਵੀਰ ਆਪਾਂ ਨੂੰ ਪੈਂਦੇ ਆ।
ਠੀਕ ਹੈ, ਠੀਕ ਹੈ। ਪੈਂਦੇ ਪੈਂਦੇ, ਇਹ ਤਾਂ ਗੱਲ ਸਹੀ ਆ।
ਹਾਂਜੀ ਹਾਂਜੀ, ਆਹ ਗੱਲ ਹੋ ਜਾਂਦੀ ਨਾ।
ਚਲੋ ਇਹ ਕਿ ਘਰਾਂ 'ਚੋਂ ਫਿਰ ਤੁਰ ਕੇ ਮਿਹਨਤ ਤੇ ਲੱਗਦੀ ਆ, ਤੇ ਚਲੋ ਇੱਕ ਮਾਲ ਚੰਗਾ ਲੱਭ ਜਾਂਦਾ, ਇੱਕ ਨਾਲੇ ਭਾਅ ਨਾਲ ਮਿਲ ਜਾਂਦਾ।
ਹਾਂ, ਮਿਹਨਤ ਜੱਗੇ ਵੀਰ ਲੱਗਦੀ ਆ, ਆਹ ਗੱਲ ਆ।
ਤੇ ਬਾਈ ਆ ਦੂਜੇ ਨੰਬਰ ਤੇ।
ਹਾਂਜੀ ਹਾਂਜੀ। ਦੂਜੇ ਨੰਬਰ ਤੇ ਵੀ ਦੂਜਾ ਸੂਆ ਸੂਈ ਆ, ਪੂਰੀ ਜੈਡ ਬਲੈਕ, ਰੰਗ ਕਾਲਾ ਵੀ, ਸਾਰੀ ਕਾਲੀ ਆ, ਵੇਖੋ ਚਿੱਟਾ ਇੱਕ ਰੰਗ ਨਹੀਂ ਆ।
ਅੱਛਾ ਜੀ। ਠੀਕ ਆ। ਲਓ ਜੀ, ਜੈਡ ਬਲੈਕ ਤੇ ਚੱਡੇ ਤੇ ਤੁਸੀਂ ਨਾਲਾਂ ਚੈੱਕ ਕਰ ਸਕਦੇ ਜੇ, ਤੁਸੀਂ ਐਨ ਜਾਲ ਵਿਛਿਆ ਪਿਆ ਵਾ।
ਨਾੜਾ ਨੂੜਾ ਦਿਖਾਓ ਜੱਗੇ ਵੀਰ ਇਹਦੀਆਂ। ਇਹਨੇ ਜੱਗੇ ਵੀਰ ਪਹਿਲੇ ਸੂਏ ਦੁੱਧ ਭਰਿਆ ਜੋ ਮੰਨ ਲਾ 18 19, 18 19 ਕਿਲੋ।
ਅੱਛਾ ਜੀ।
ਉਹ ਮਗਰ ਇਹਦੇ ਕੱਟਾ ਜੇ, ਅੱਜ ਸੂਈ ਨੂੰ 10 ਦਿਨ ਹੋ ਗਏ ਜੇ।
ਠੀਕ ਹੈ, ਠੀਕ ਹੈ ਜੀ। ਮੇਲ ਕਾਫ ਆ ਗਿਆ ਤੇ ਇੱਕ ਨਗ ਤੁਹਾਨੂੰ ਬਿਲਕੁਲ ਲਾਈਵ ਵੀਡੀਓ ਦੇ ਵਿੱਚ ਦਿਖਾਉਂਦੇ ਆ।
ਹਾਂਜੀ ਹਾਂਜੀ।
ਸੂਣ ਦੀ ਆ ਝੋਟੀ ਤੇ ਪਹਿਲਾਂ ਇਹਦੀ ਜਾਣਕਾਰੀ ਲੈਂਦੇ ਆ ਬਾਈ ਦੇ ਕੋਲੋਂ। ਬਾਈ ਕਿੰਨਾ ਦੱਸਿਆ ਇਹਦੇ ਕੋਲ ਇਸ ਟਾਈਮ?
ਇਹ ਜੱਗੇ ਇਹਦੇ ਮੰਨ ਲਓ ਵੀ ਆ ਟਾਈਮ ਬੌਲੀ ਜਿਹੜੀ ਜੱਗੇ ਵੀਰ ਹੋਊਗੀ ਨਾ 18 19, 18 19 ਇਹਦੇ ਥੱਲੇ ਵੀ ਹੋਊਗੀ ਅੱਜ।
ਅੱਛਾ ਜੀ। ਲਓ ਜੀ, 18 19 ਲੀਟਰ ਬੌਲਾ ਹੀ ਬੌਲਾ ਵਾ।
ਹਾਂ, ਬੋਲਾ ਬੋਲਾ ਤਿਆਰ ਜੱਗੇ ਵੀਰ।
ਤੇ ਬਾਈ ਕਿੰਨਾ ਭਰ ਜੂ ਫਿਰ ਇਹ ਦੁੱਧ?
ਜੱਗੇ ਵੀਰ, ਇਹਨੇ 20 ਪਲੱਸ ਹੀ ਜਾਣਾ, ਘੱਟ ਨਹੀਂ ਰਹਿਣਾ ਇਹਨੇ, 20 ਪਲੱਸ ਜਾਊਗੀ।
ਅੱਛਾ ਜੀ। ਲਓ ਜੀ, 20
ਖੋਲੋ।
20 ਕਿਲੋ ਦੀ ਇਹ ਵੀ ਜੱਗੇ ਵੀਰ ਆਪਾਂ ਗਾਰੰਟੀ ਦਵਾਂਗੇ, ਕੋਈ ਘੱਟ ਹੋਊ ਤੇ ਲੱਦ ਕੇ ਸਾਡੇ ਘਰ ਲੈ ਆਵੇ।
ਤੋਂ ਪਲੱਸ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 20 ਲੀਟਰ ਦੀ ਇਹਦੀ ਵੀ ਗਰੰਟੀ ਹੈ।
ਹਾਂਜੀ ਹਾਂਜੀ।
ਬਾਕੀ 18 19 ਲੀਟਰ ਤੇ ਬੌਲਾ ਹੀ ਬੌਲਾ ਵਾ। ਬਾਕੀ ਚਲੋ ਸਾਰੇ ਪਸ਼ੂ ਪਾਲਕ ਜਿਹੜੇ ਭਰਾ ਸਿਆਣੇ ਆ ਵੀ 2-4 ਕਿਲੋ ਦਾ ਟਾਪ ਮਾਰਨਾ ਹੀ ਮਾਰਨਾ।
ਇਹ ਬਰੀਡਾਂ ਨੇ ਦੁੱਧ ਕੱਢਣਾ, ਕੱਦ ਕਾਠ ਵੇਖੋ ਜੱਗੇ ਵੀਰ ਕਿੱਡਾ ਝੋਟੀ ਦਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਇਹ ਵੀ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ ਗਈ ਇਹ ਵੀ ਕਰਮ ਵਾਲੀ।
ਹਾਂਜੀ, ਬੇਲ ਵੇਖੋ ਕਿੱਡੀ ਲੰਮੀ ਆ। ਹਾਂਜੀ ਹਾਂਜੀ।
ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ ਤੇ 18 ਤੋਂ 19 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ, ਇਹਦੇ ਮੈਂ ਕੱਟਾ ਹੈ ਜੀ।
ਐਨ ਧੁੰਨ ਤੱਕ ਲੱਗਾ ਪਿਆ ਵਾ ਚੱਡਾ ਅਗਲੀ ਸਾਈਡ ਤੋਂ ਵੀ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਕੋਈ ਚੰਗਾ ਦੁੱਧ ਕੱਢੀ ਜਾਊਗੀ। ਬਾਕੀ ਇਸ ਟਾਈਮ ਮੌਕੇ ਤੇ 18 ਤੋਂ 19 ਲੀਟਰ ਬੌਲਾ ਹੀ ਬੌਲਾ ਤਿਆਰ ਆ ਜੀ।
ਚੱਲ।
ਤੇ ਜਵਾਕ ਦਿਖਾਉਂਦੇ ਇਹਦਾ ਲਾਗੇ ਤੋਂ ਤੁਹਾਨੂੰ।
ਜੱਗੇ ਵੀਰ, ਉੱਧਰੋਂ ਗਏ ਕਿੰਨਿਆਂ ਦਿਨਾਂ ਬਾਅਦ ਭਾਣਾ ਮਾਲ ਮਿਲਣ ਡਿਆ ਆਪਾਂ ਨੂੰ। ਨਹੀਂ ਤੇ ਮੱਝਾਂ ਜੇ ਤੁਹਾਨੂੰ ਪਤਾ ਵੀ ਮੁੱਲ ਬੜੇ ਉਦੋਂ ਦੀਆਂ ਬਰੀਡਾਂ ਦੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਫੇਰ ਇੱਕ ਰੰਗ।
ਜੱਗੇ ਵੀਰ, ਇਹਦਾ ਮੁੱਲ ਤਾਂ ਹੈਗਾ 2.5 ਲੱਖ, ਪਰ ਜਿੰਨੇ ਦੀ ਤੂੰ ਆਖੇਗਾ ਓਨੇ ਦੀ ਦੇ ਦਾਂਗੇ।
ਅੱਛਾ ਜੀ। ਨਹੀਂ, ਭਲਾ ਕੀ ਚੱਕਰ ਆ?
ਹਾਂਜੀ।
ਮਰ ਕੋ ਜ਼ਿਆਦੇ ਨਾ ਘਟ ਜਾਣ ਕਿਤੇ, ਜ਼ਿਆਦੇ ਨਾ ਘਟ ਜਾਣ।
ਹੈਂ? ਨਹੀਂ, ਫਿਰ ਜ਼ਿਆਦਾ ਤੁਸੀਂ ਡੰਗਰ ਵੇਖ ਕੇ ਘਟਾ ਦਿਓ ਨਾ।
ਆਹੋ,
ਨਹੀਂ, ਇਹ ਤਾਂ ਗੱਲ ਸਹੀ ਤੁਹਾਡੀ।
ਹੈਂ?
ਇਹ ਗੱਲ ਸੀ।
ਤੁਸੀਂ ਹੁਣ ਬਰੀਡ ਵੇਖ ਕੇ ਬਰੀਡਾਂ ਹੀ ਘਟਾ ਦਿਓ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਘਟਾ ਦੇ ਜੱਗੇ ਵੀ ਜਿੰਨੇ ਘਟਾਉਣੇ ਆ ਤੂੰ, ਇਹ ਕਿਹੜੀ ਗੱਲ ਆ?
ਬਾਏ।
ਦੱਸੋ।
ਢਾਈ ਕੀਤਾ, ਢਾਈ।
2.5 ਲੱਖ ਮੁੱਲ ਕੀਤਾ ਵੀਰ ਜੀ ਦਾ।
ਦੋ ਦੀ ਆਂਦੀ ਫਿਰ ਆਪਾਂ।
ਲੈ, ਤੂੰ ਸਿੱਧਾ 50,000 ਤੇ ਆ ਗਿਆ ਤੇ।
ਮੈਂ ਤੁਹਾਨੂੰ ਕਿਹਾ ਸੀ ਫਿਰ ਤੇ
ਹਾਂ, 50
ਹੈਂ?
ਮੈਂ ਤੁਹਾਨੂੰ ਕਿਹਾ
ਉਤਰਾ ਲਾ ਦਈਏ, ਥੋੜੇ ਬਹੁਤੇ ਹੋਰ ਲਾ ਦਿੰਦੇ ਕੋਈ ਨੀ।
ਨਹੀਂ, ਦੋ ਦੀ ਦੇ ਦਈਏ।
ਹਾਂ, ਨਹੀਂ ਕਰਦੇ ਅੰਦਰ, ਥੋੜੀ ਕਰਦੇ।
ਹੈਂ? ਪਰ ਦਿੰਦਾ ਨਹੀਂ ਕੋਈ ਇੰਨੇ ਦੀ ਵੀਰ,
ਨਹੀਂ ਦਿੰਦਾ, ਸਹੀ ਗੱਲ।
ਨਹੀਂ ਦਿੰਦੇ।
ਦਿੰਦਾ ਕੋਈ ਨਾਲੇ ਕੱਦਾਂ ਵਾਲੀਆਂ 20-20 ਕਿਲੋ ਦੁੱਧ ਵਾਲੀਆਂ।
ਸਹੀ ਗੱਲ।
ਉਹ ਲੱਭਦੀਆਂ ਨਹੀਂ ਆ, ਇਹ
ਹਾਂਜੀ ਹਾਂਜੀ।
ਹੈਂ?
ਨਗੀਨੇ ਲੱਭਦੇ ਨਹੀਂ ਆ।
ਲੱਭਦੇ ਨਹੀਂ ਆ,
ਲੱਭਦਾ ਨਹੀਂ ਇਹੋ ਜਿਹਾ ਮਾਲ ਚੰਗਾ ਤੇ ਲੱਭਦਾ ਹੀ ਨਹੀਂ ਆ।
ਹੂੰ ਹੂੰ।
ਲੱਭਦਾ ਨਹੀਂ ਆ।
ਜਿੰਨੇ ਦੋ ਤਿੰਨ ਰੱਖਣੀਆਂ, ਕੱਲੀ ਵਾਧੂ ਆ।
ਜੱਗੇ ਵੀਰ, ਕੱਲੀ ਬੜੀ ਕੱਲੇ ਆਪਾਂ ਨੇ ਇੰਨੇ ਨਾਲ ਮਾਲ ਵੇਚਿਆ, ਵੇਖੋ ਲੋਕਾਂ ਨੇ ਇੱਕ ਇੱਕ ਖੜੀ ਤੇ ਇੱਕ ਪਿੰਡ 10-10 ਮੱਝਾਂ ਆਪਣੀਆਂ ਇੱਕ ਪਿੰਡ 'ਚ ਗਈਆਂ।
ਨਹੀਂ, ਬੜਾ ਪਿਆਰ ਬਖਸ਼ਿਆ, ਚਲੋ ਸਾਨੂੰ ਵੀ ਫੋਨ ਆਉਂਦੇ ਰਹੇ ਆ। ਗਈਆਂ ਗਈਆਂ, ਸਹੀ ਗੱਲ ਆ।
ਹਾਂ, ਜਿਹੜਾ ਕੋਈ ਚੰਗੇ, ਜਿਹੜਾ ਜੱਗੇ ਵੀਰ ਚੰਗਾ ਡੰਗਰ ਹੈ ਨਾ, ਇਹ ਚੰਗੇ ਡੰਗਰ ਨੇ 10 ਗਾਹਕ ਬਣਾਉਣੇ ਬਣਾਉਣੇ।
ਹਾਂਜੀ। ਬਣਾਉਣੇ ਬਣਾਉਣੇ ਆ।
ਹਾਂ,
ਇਹ ਵੀ ਕਰੀਏ ਆਣਾ ਫਿਰ।
ਕਰ ਦੋ ਪੂਰਾ 20 ਡਾਓ, ਵੇਖੀ ਜਾਊਗੀ। 180 ਦੀ ਦਵਾਂਗੇ।
180।
ਪੰਜ ਹੋਰ।
ਨਾ ਹੁਣ ਨਹੀਂ, ਹੁਣ
ਨਹੀਂ ਡਾ
ਨਹੀਂ ਜਾਣਦੇ ਯਾਰ।
ਨਹੀਂ, ਨਹੀਂ ਘਾਟਾ ਪੈਂਦਾ ਹੁਣ ਨਹੀਂ, ਨਹੀਂ।
ਦੇ। ਉਹ ਨਹੀਂ, ਨਹੀਂ ਜੱਗਿਆ, ਡਾ ਦਈਏ ਨਾ, ਪੰਜ ਡਾ ਦੇ।
ਨਹੀਂ ਜਾਣਦੇ, ਅਜੇ ਹੋਰ ਡਾਉਣੇ ਆ, ਅਜੇ ਤਾਂ ਹੋਰ ਡਾਉਣੇ ਆ।
ਹਾਂ, ਉਹ ਨਹੀਂ ਗੁਰੂਆ, ਮੈਨੂੰ ਬਚਦਾ ਕੱਖ ਨਹੀਂ ਆ ਮੱਝ, ਤੁਹਾਨੂੰ ਦੱਸਦਾ ਜੇ।
ਚੱਲ ਹਾਂ ਨਾ ਕਰਦੇ, ਪੱਕੀ ਜਿੱਥੇ ਛੱਡਣੀ
ਜੇ ਮੈਂ ਤੁਹਾਡੀ ਗੱਲ ਕਦੀ ਮੋੜੀ ਆ?
ਹਾਂਜੀ।
ਤੁਸੀਂ 1.75 ਦੀ ਆਖਿਆ, 1.75 ਦੀ ਦਵਾਂਗੇ, ਪਰ ਇਦਾਂ ਦੀ ਕੋਈ ਮੱਝ ਦਿੰਦਾ ਨਹੀਂ ਆ 20 ਕਿਲੋ ਵਾਲੀ।
ਨਹੀਂ, ਸਹੀ ਗੱਲ, ਸਹੀ ਗੱਲ ਆ।
ਇਹ ਆਪਾਂ ਨੂੰ ਭਾਣਾ ਮਿਲੀ ਤਾਂ ਭਾਣਾ ਹੀ ਪਾਵਾਂਗੇ ਆਪਾਂ।
ਲਓ ਜੀ, ਭਾਅ ਨਾਲ ਹੀ ਮਿਲੀ ਤੇ ਭਾਅ ਨਾਲ ਹੀ ਦੇਣੀ ਹੈ।
ਵੇਖੋ, ਹੈਂ, ਆ ਪੂਰੀ ਪੂਰਾ ਵੇਖੋ, ਮੇਰੇ ਜਿੱਡੀ ਜਵਾਨ ਆ।
ਚੱਡੇ ਦੇ ਵੀ ਜਿਹੜੀਆਂ ਜੈਨ ਜਾਲ ਵਿਛਿਆ ਪਿਆ ਵਾ। 1,75,000 ਦੀ।
ਹੈਂ, ਐਡੀ ਕੋਈ ਝੋਟੀ ਦਿੰਦਾ ਏ?
ਬਿਲਕੁਲ ਬਿਲਕੁਲ ਜੀ, ਐਨ ਕੋਠੇ ਜਿੱਡੀ ਝੋਟੀ ਆ ਤੇ ਉਹ ਵੀ 20 ਤੋਂ ਪਲੱਸ ਚੱਲਣ ਵਾਲੀ ਬਾਕੀ।
ਹਾਂ, ਚੱਲਣ ਵਾਲੀ
ਚਲੋ ਤੁਸੀਂ ਚੱਡਾ ਵੇਖ ਲਓ, ਬਿਲਕੁਲ ਚੱਲਣ ਵਾਲੀ ਤੇ ਕੱਢੀ ਜਾਊਗੀ। ਬਾਕੀ ਥਾਣਾ ਲੇਵੇ ਦਾ ਜਿਹੜਾ ਬੌਲਾ ਹੀ ਬੌਲਾ ਤਿਆਰ ਹੈ ਜੇ।
ਬੋਲਾ ਬੋਲਾ ਤਿਆਰ ਹੈ।
ਆ।
ਤੇ ਬਾਈ ਤੀਜੇ ਨੰਬਰ ਤੇ।
ਇਹ ਰਾਤ ਦੀ ਜੱਗੇ ਵੀ ਸੂਈ ਆ, ਮਗਰ ਇਹਨੇ ਕੱਟੀ ਵੀ ਜਨਮ ਦਿੱਤਾ ਹੈ।
ਅੱਛਾ ਜੀ।
ਦੂਜਾ ਸੂਈ ਸੂਈ ਆ, ਪਹਿਲੇ ਸੂਏ ਨੇ ਭਰਿਆ ਦੁੱਧ 15 ਕਿਲੋ।
ਅੱਛਾ ਜੀ,
ਠੀਕ,
ਹਾਂਜੀ ਹਾਂ,
ਠੀਕ ਹੈ। ਲਓ ਜੀ, ਦੂਜਾ ਸੂਆ ਝੋਟੀ ਸੂਈ ਵੀ ਤੇ ਇਹ ਤੋਂ ਬੌਲਾ ਹੀ ਅਜੇ
ਖੋਲੋ।
ਬੋਲਾ ਬੋਲਾ। ਇਹ ਸਵੇਰੇ ਚਵਾਈ ਇੱਕੋ ਕੀਤੀ ਹੈ ਜੱਗੇ, 4-5 ਕਿਲੋ ਚੋਇਆ ਆਪਾਂ ਆਹ ਗਿੱਲਾ ਨਾੜੂ ਬਿਲਕੁਲ ਕੱਟੀ ਗਿੱਲੀ
ਇੱਕੋ ਚਵਾਈ ਹੋਈ। ਠੀਕ ਹੈ, ਠੀਕ ਹੈ। ਲਓ ਜੀ, ਗਿੱਲਾ ਨਾੜੂਗਾ ਚਵਾ ਦੇਣਾ। ਕੱਟੀ ਕੱਟਾ ਜੇ?
ਕੱਟੀ ਆ ਜੱਗੇ ਵੀਰੇ।
ਫੀਮੇਲ ਕਾਫ ਜਿਹਦੇ ਪਿੱਛੇ ਦੂਜਾ ਸੂਆ ਸੂਈ ਕਰਮ ਵਾਲੀ। ਤੇ ਚੈੱਕ ਕਰ ਸਕਦੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਜੱਗੇ ਵੀਰ, ਇਹਨੇ ਪਹਿਲੇ ਸੂਏ 16-17 ਕਿਲੋ ਦੁੱਧ ਭਰਿਆ ਏ, ਦੂਜਾ ਸੂਆ ਸੂਈ, ਇਹ ਵੀ 17-18 ਕਿਲੋ ਵਾਲੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 15 ਤੋਂ 16 ਲੀਟਰ ਇਹਨੇ ਵੀ ਦੁੱਧ ਭਰਿਆ ਪਹਿਲੇ ਸੂਏ ਤੇ।
ਆਹ ਕੱਟੀ ਆ ਜੱਗੇ ਵੀਰੇ।
ਆਹ ਵਾਲਾ ਫੀਮੇਲ ਕਾਫ ਆ ਗਿਆ ਜੇ। ਚੈੱਕ ਕਰ ਸਕਦੇ, ਬਿਲਕੁਲ ਗਿੱਲਾ ਨਾੜੂ ਆ।
ਤੇ ਕਿੰਨਾ ਕੁ ਕੱਢਿਆ ਸਵੇਰੇ ਬੌਲਾ ਬਾਈ ਜੀ?
ਇਹ 4-5 ਕਿਲੋ ਜੱਗੇ ਵੀਰ ਆਪਾਂ ਚਵਾਈ ਕੀਤੀ ਆ, ਮੈਂ ਤੁਹਾਨੂੰ 8-9 ਕਿਲੋ ਨਹੀਂ ਕਹਿਣਾ, 4-5 ਕਿਲੋ ਚਵਾਈ ਹੋਈ।
ਅੱਛਾ ਜੀ, ਠੀਕ ਹੈ। ਲਓ ਜੀ, ਇੱਕੋ ਚਵਾਈ ਹੋਈ ਇਹਦੇ ਥਣਾਂ ਦਾ ਸਾਈਜ਼ ਵਗੈਰਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਚਵਾਈਆਂ ਬੜੀਆਂ ਜੱਗੇ ਵੀਰ ਮੇਰੀਆਂ ਮੱਝਾਂ ਦੀਆਂ, ਚਵਾਈਆਂ ਦਾ ਭਾਵੇਂ 15 ਸਾਲਾਂ ਦਾ ਬੱਚਾ ਵੀ ਚੋਈ ਜਾਵੇ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਤੇ ਸਿੰਗ ਦੀ ਬਣਤਰ ਜਿਹੜੀ ਉਹ ਵੀ ਚੰਗੀ ਆ ਗਈ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ ਹਾਂਜੀ। ਇਹ ਜੱਗੇ ਵੀਰ ਮੁੱਲ ਇਹਦਾ ਹੈਗਾ 1,80,000 ਰੁਪਈਆ, ਤੁਸੀਂ ਕਰਾਓ ਜਿੰਨਾ ਕਰਾਉਣਾ।
ਅੱਛਾ ਜੀ, ਨਹੀਂ ਜਾਇਜ਼ ਕਰੀਏ ਇਹਦਾ, ਜਾਇਜ਼ ਕਰੀਏ।
ਹਾਂਜੀ, 5 ਡਾ ਦਿਓ ਜੱਗੇ ਵੀਰ।
ਨਹੀਂ ਹੋਰ ਜਾਇਜ਼ ਕਰੀਏ।
ਹਾਂਜੀ, ਨਹੀਂ ਜਾਇਜ਼ ਨਾ ਕਰੀਏ ਆਪਾਂ ਜੱਗੇ ਵੀਰ ਜੀ, ਹਾਂ ਨਾ ਦੇਣੀ ਆ ਨਾ, ਪੂਰੇ 1.70 ਦੀ ਦਵਾਂਗੇ।
ਹਾਂਜੀ, ਨਹੀਂ ਕਰੀਏ ਜਾਇਜ਼।
ਨਹੀਂ ਜੱਗੇ ਵੀਰ, ਮਹਿੰਗੀ ਆਈ ਇਹ ਝੋਟੀ ਆਪਣੀ, ਮਹਿੰਗੀ ਨਹੀਂ ਅਜੇ ਦੁੱਧ ਜੇ ਚੜ ਗਈ, ਦੁੱਧ ਫੇਰ ਨਾ 18-19 ਕਿਲੋ ਕਰ ਜਾਣਾ।
ਅੱਛਾ ਜੀ, ਅੱਛਾ
1.70 ਦੀ ਜੱਗੇ ਵੀਰ ਦਵਾਂਗੇ।
ਕਰੀਏ ਮਾਨਤਾਨ ਮੈਂ ਤਾਂ ਨਹੀਂ
ਕਰੀਏ ਥੋੜਾ ਜਿਹਾ, ਨਹੀਂ ਥੋੜਾ ਜਿਹਾ
ਨਹੀਂ ਹੋਣਾ ਜੱਗੇ ਵੀਰ, ਨਹੀਂ
ਕਰ ਦਈਏ।
ਕਰਨਾ ਪੈਣਾ।
ਹੋਣਾ, ਨਹੀਂ ਹੋਣਾ, ਨਹੀਂ ਹੋਣਾ। ਮੈਂ ਤਾਂ ਮੁੱਲ ਹੀ ਓਨਾ ਕੁ ਕੀਤਾ ਜੱਗੇ ਜਿਹੜਾ ਆਪਾਂ ਲੈ ਲਈ ਜਾਣਾ।
ਅੱਛਾ, ਪੱਕੀ ਹਾਂ ਨਹੀਂ ਆ?
ਪੱਕੀ ਹਾਂ, 100-200 ਘਟਾਉਣਾ ਤਾਂ ਤੁਸੀਂ ਘਟਾ ਦਿਓ।
ਨਹੀਂ 100 200 ਨਹੀਂ ਘਟਾਉਣਾ,
ਨਹੀਂ ਉਹਦਾ ਫਿਰ ਅਸੀਂ ਆਪ।
ਹਾਂਜੀ
ਉਹਦਾ ਕੀ ਘਟਾਵਾਂਗੇ ਯਾਰ।
ਹਾਂ,
ਹਾਂ,
ਤੇ ਲਓ ਜੀ, ਇੱਕ ਆਹ ਵੇਖ, ਲਾਈਵ ਵੀਡੀਓ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਬਿਲਕੁਲ ਸੋਹਣੇ ਮੁੰਡੇ।
ਖਿੱਚਦੇ ਫਿਰ ਬੱਚਾ ਵੀ ਖਿੱਚਦੇ।
ਆਓ ਦੇ ਜੀ।
ਉਹ 70 ਦੀ ਕਰਤੀ ਹੁਣ।
ਹਾਂਜੀ, ਉਹ 70 ਦੀ ਦੇਤੀ ਜੱਗੇ ਵੀਰ ਆਪਾਂ।
ਲਓ ਜੀ, ਤੀਜੇ ਨੰਬਰ ਵਾਲੀ ਬਾਈ ਕਹਿੰਦਾ ਕਿ ਬਿਲਕੁਲ ਜਿਹੜਾ ਲੈਣ ਦੇਣ ਵਾਲਾ ਮੁੱਲ ਪਾਇਆ ਵਾ ਤੇ 18 ਤੋਂ 19 ਲੀਟਰ ਉਹ ਵੀ ਦੁੱਧ ਭਰੂਗੀ।
ਕੱਪੜਾ ਫੜਾਈਏ।
ਤੇ ਆਹ ਕਿੰਨਵਾਂ ਸੂਆ ਸੂਣ ਦੀ ਬਾਈ ਜੀ?
ਇਹ ਦੂਜਾ ਸੂਆ ਸੂੰਦੀ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਣ ਦੀ ਜੀ, ਬਿਲਕੁਲ ਲਾਈਵ ਤੁਹਾਨੂੰ ਦਿਖਾਉਂਦੇ ਆਪਾਂ।
ਸ਼ੇਰੇ ਆਈ ਮਾਸ ਵਾਈਏ ਆਈ
ਆਈ ਭਲਵਾਨਾ ਆ ਜਾ। ਚਲੋ ਚੱਲਣ ਦੇ ਕੰਮ ਲਾਈ ਵੀ ਅੱਜ।
ਤਾਂ ਨੂੰ ਤਾਂ ਨੂੰ ਬਹੁਤਾ ਜ਼ੋਰ ਨਾ ਲਾ ਲਾ ਆਪਣੀ ਝੋਟੀ
ਅਰੇ
ਤਾਂ ਨੂੰ ਮਸਾ ਫਿਰ ਤਾਂ ਦੂਜੀ ਗੱਲ ਤੇ ਗਾੜੀ ਤੇ ਮਸਾ ਤਾਂ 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 ਨੂੰ ਬਹਿ ਕੇ
ਬੈਠੇ ਹੀ ਕੱਖ ਦੇ ਫੜ ਆਵੇ ਸਾਰਾ
ਲਾ ਕੇ ਸਵਾਹ ਮਸਾ ਰੱਖ ਦੀ।
ਸਵਾਹ ਬੀਬੀਆਂ ਚੁੱਲ੍ਹਾ ਨਹੀਂ ਬਾਲਦੀਆਂ, ਸਵਾਹ ਹੁਣ ਕਿੱਥੋਂ ਲਿਆਈਏ? ਹਾਂ,
ਬਹੁਤਾ ਜ਼ੋਰ ਨਹੀਂ ਲਾਉਣਾ ਜਾਂਦੀ ਹੌਸਲੇ ਨੂੰ
ਰੋਕਣੀ
ਤਾਂ ਨੂੰ ਜ਼ੋਰ ਲਾ ਮਾੜਾ, ਤਾਂ ਨੂੰ ਜ਼ੋਰ ਲਾ, ਤਾਂ ਨੂੰ ਬਹਿ ਕੇ ਜਿਹੜੇ ਤੂੰ ਚੱਲ ਉਹਦੀ ਚੱਲਦੀ ਰਹੀ।
ਲਓ ਜੀ,
ਇਹ ਬੜਾ ਤਗੜਾ ਨਾ
ਹੋ ਗਈ ਐਂਟਰੀ।
ਆ ਗਈ ਐਂਟਰੀ ਨਿਊ ਬੋਰਨ ਬੇਬੀ।
ਆਪ ਜ਼ੋਰ ਪਵਾ ਕੇ ਬੱਚਾ ਝੋਟੀ ਦਾ ਬੱਚਾ ਬੱਚਾ ਜ਼ੋਰ ਚ ਡਿੱਗਣਾ, ਬੱਚਾ ਜ਼ੋਰ ਚ ਡਿੱਗਣਾ
ਜਾਮ ਕੇ ਲਾਉਂਦਾ ਨਹੀਂ ਜੋ ਉਹਦੇ ਕੀ ਘੇਸਾ ਬਣਿਆ ਤੇ
ਚਲੋ ਬੋਲੇ ਸੋਹਣੇ ਵਾਲੋ ਵੀ।
ਤੁਹਾਡੇ
ਵੇ ਸ਼ੇਰਿਆ ਕੀ ਆ?
ਮਾਸਾ ਜ਼ੋਰ ਲਾ। ਕੱਟੀ
ਹਾਂ,
ਕੱਟੀ ਕੱਟੀ।
ਲਓ ਜੀ, ਫੀਮੇਲ ਕਾਫ ਆ ਗਿਆ ਜੀ,
ਕੱਟੀ ਵੀ ਕੱਟੀ ਆ ਗਈ ਵੀਰ ਜੀ।
ਉਹ ਮੂੰਹ ਜਿਹੜੇ ਜਾਲਾ ਕੱਢ ਕੇ।
ਵਧਾਈਆਂ ਹੋਣ ਜੀ ਫਿਰ।
ਉਹ ਬੜੀ ਉਹ ਸ਼ਾਹ ਫੜੀ ਆਹ
ਬਣ ਗਈ ਪਾਲਟੀ।
ਹਾਂ,
ਲਾ ਦੇ ਉੱਤੇ ਕਰਨ ਲਾ ਦੇਣੀ।
ਚੱਲ ਕਰਦੇ ਮੜਾ ਅੱਗੇ ਤੇ ਇਧਰੋਂ ਇਹਦੀ ਦੱਸ ਦੇ ਗੱਲਬਾਤ।
ਤੇ ਉਹ ਜੀ ਹੁਣ
ਮੈਂ ਹੱਥ ਧੋ ਮਾਰੇ
ਤੋਲ
ਚੌਥੇ ਨੰਬਰ ਤੇ।
ਕੀ ਤਾਂ ਖੋਲਣੀ ਪਊਗੀ।
ਨਹੀਂ, ਇਸ ਤਰ੍ਹਾਂ ਵਾਲਾ ਦੱਸ ਦੋ, ਕੋਈ ਗੱਲ ਨਹੀਂ। ਬਾਈ ਇਹ ਦੱਸਿਓ ਜਿਹੜੀ ਹੁਣੇ ਸੂਈ ਆ ਝੋਟੀ।
ਇਹ ਜੱਗੇ ਵੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਪਹਿਲੇ ਸੂਏ ਦੁੱਧ ਭਰਿਆ ਇਹਨੇ, ਮੰਨ ਲਓ ਵੀ 12 13 12 13 ਕਿਲੋ। ਹੁਣ ਕੱਟੀ ਨੂੰ ਤੁਹਾਡੇ ਸਾਹਮਣੇ ਜਨਮ ਦੇ ਦਿੱਤਾ ਇਹਨੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜੀ ਹੁਣੇ ਤਾਜੀ ਸੂਈ ਆ, ਵੀਡੀਓ ਦੇ ਵਿੱਚ ਹੀ ਸਾਰਾ ਕੁਝ ਆਪਾਂ ਦਿਖਾਤਾ ਤੇ ਚੱਡਾ ਤੁਹਾਨੂੰ ਦਿਖਾਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਤਾਜੀ ਆ। ਚੱਡਾ ਚੁੱਡਾ ਜੱਗੇ ਵੀ ਦਿਖਾ ਦਿਓ, ਇਹਨੇ ਹੁਣ ਤੁਰਨਾ ਨਹੀਂ ਆ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਚੱਡਾ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ
ਮੈਂ ਵੇਖਾਂ ਬਹਿ ਕੇ ਧਾਰਾ ਮਾਰਦੇ ਹੀ ਆ।
ਮਾਰਦੇ ਜਾ।
ਆ।
ਆ ਵੇਖ ਜੱਗੇ ਵੇਖ ਕਿੱਡੀ ਪੋਲੀ ਆ ਵੇਖ।
ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਬਿਲਕੁਲ ਸਾਫ਼।
ਇਹੋ ਜਿਹੀ ਚਵਾਈ ਦਾ ਮੈਂ ਨਾ ਚਵਾਈ ਦਾ ਡੰਗਰ ਫੇਰ ਨਹੀਂ ਲੈਣਾ ਆਪਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਐਨ ਚੌਵੇਂ ਧਾਰਾਂ ਥਣਾਂ ਦੇ ਵਿੱਚੋਂ।
ਵੇਖੋ ਜੱਗੇ ਵੀਰ ਚਵਾਈ, ਭਾਵੇਂ ਮੈਂ ਤੁਹਾਨੂੰ ਕਿਹਾ ਵੀ ਭਾਵੇਂ 15 ਸਾਲਾਂ ਦਾ ਬੱਚਾ ਚੋਲਿਆ ਕਰੇ ਆਣ ਕੇ, ਇਹੋ ਜਿਹਾ ਡੰਗਰ ਪੋਲਾ ਲਵਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਜੀ ਮੁੱਲ ਫਿਰ?
ਜੱਗੇ ਵੀਰ ਮੁੱਲ ਇਹਦਾ ਤਾਂ ਕਰਦੇ 1,35,000 ਰੁਪਈਆ, ਅੱਗੋਂ ਤੁਸੀਂ ਦੱਸ ਦਿਓ।
ਅੱਛਾ ਜੀ। ਨਹੀਂ, ਜਾਇਜ਼ ਕਰੀਏ ਇਹਦਾ, ਜਾਇਜ਼ ਕਰੀਏ, ਇੱਧਰ ਦਾ ਲੋਕਲ ਮਾਲ ਹੈ।
ਹਾਂਜੀ, ਪਰ ਦੁੱਧ ਚੰਗਾ ਨਾ, ਦੁੱਧ 15 ਕਿਲੋ ਭਰੀ ਜਾਣਾ ਆ।
ਭਰੀ ਜਾਊ, ਚੱਲ ਕੋਈ ਗੱਲ ਨਹੀਂ ਆ, ਕਰੀਏ
ਹੈਂ
ਹਾਂ,
ਜਾਇਜ਼।
ਜੱਗੇ ਵੀਰ, ਜਿਹੜੀ ਹਾਂ ਨਾ ਸਾਰੀਆਂ ਛੋਟਾਂ ਕਰਕੇ 1.10 ਦੀ ਦਵਾਂਗੇ।
ਅੱਛਾ ਜੀ।
ਹਾਂਜੀ
ਬਿਲਕੁਲ ਹਾਂ ਨਾ ਜੀ।
ਹਾਂ, ਤੁਸੀਂ ਜੇ ਲਾਉਣਾ ਜ਼ੋਰ ਤੇ ਲਾ ਲਓ, ਮੈਂ ਕੀ ਕਹਿ ਸਕਦਾ ਤੁਹਾਨੂੰ।
ਲਾ ਦੇ ਜੱਗਿਆ।
ਨਹੀਂ ਨਹੀਂ, ਜ਼ੋਰ ਨਹੀਂ ਲਾਉਣਾ,
ਹਾਂ
ਹਾਂ
ਗੱਲ ਤੇ ਆਪਾਂ ਵੀ ਜਿੱਥੇ ਕਿ ਪੁੱਗਦੀ ਆਪਾਂ ਨੂੰ।
ਹਾਂ, ਪੂਰਾ 5 ਤੁਸੀਂ ਵੀ ਡਾ ਦਿਓ।
ਹਾਂ
ਨਹੀਂ, ਲੱਖੋਂ ਅੰਦਰ ਕਰੀਏ ਵੀਰ, ਕਰ ਦਈਏ।
ਨਾ ਲੱਖੋਂ ਅੰਦਰ ਨਹੀਂ ਜੱਗੇ ਵੀਰ। ਨਹੀਂ ਨਹੀਂ, ਲੱਖ ਦੀ ਤੇ ਆਪ ਲਈ ਤੇ ਉਹ ਦੱਸੋ ਕੀ ਹੈਗੀ, ਲੱਖ ਦੀ ਆਪ ਪਈ ਸਾਨੂੰ।
ਲੱਖ ਦੀ ਲਈ ਆ ਵਾ। ਅੱਛਾ ਜੀ।
ਪਰ ਇਹ 'ਚ ਚੱਲ ਕਮਾਈ ਨਾ ਕਰਾਂਗੇ, ਪੂਰੇ ਲੱਖ ਦੀ ਦੇ ਦਾਂਗੇ।
ਪੂਰੇ ਦੀ ਜਾਣਦੇ ਫਿਰ ਮੈਂ ਨਾ।
ਇਹ ਚੋਂ ਕਮਾਈ ਨਹੀਂ ਜੱਗੇ ਵੀਰ ਕਰਦਾ,
ਹਾਂ,
ਅੱਛਾ ਜੀ।
ਪੂਰੇ ਲੱਖ ਦੀ ਜਾਣ ਦੇ, ਕੋਈ ਗੱਲ ਨਹੀਂ।
ਲਓ ਜੀ, ਆਈ ਗਈ ਦੇਤੀ ਬਾਈ ਨੇ।
ਆਈ ਗਈ ਦੇਤੀ ਹੈ, ਪੂਰੇ ਲੱਖ ਦੀ ਲਈ ਆ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਵੀ ਚੰਗਾ ਭਰੀ ਜਾਊਗੀ, ਬਿਲਕੁਲ ਤਾਜੀ ਤਾਜੀ ਸੂਈ ਆ।
ਹਾਂ, ਦੁੱਧ ਦੀ ਤਾਜੀ ਸੂਈ ਆ। ਹਾਂ, ਆਹ ਤੋਕੜ ਗੱਭਣ ਜੱਗੇ ਵੀਰ,
ਲਓ ਜੀ, ਤੋਕੜ ਗੱਭਣ ਹਰਿਆਣੇ ਦੀ।
ਤੇ ਉਧਰ ਦੀ ਕੱਟੀ ਬੜਾ ਜੱਗੇ ਵੀਰ ਆਪਾਂ ਨੂੰ ਫੋਨ ਆਉਂਦੇ ਵੀਰ ਭਰਾ ਦੇ, ਤੋਕੜ ਗੱਭਣ ਉਧਰ ਦੀ ਝੋਟੀ ਲੈ ਕੇ ਦੋ।
ਅੱਛਾ ਜੀ।
ਪਹਿਲੇ ਸੂਏ ਦੁੱਧ ਭਰਿਆ ਜੇ ਇਹਨੇ 14 13 14 ਕਿਲੋ।
ਅੱਛਾ ਜੀ।
ਹੁਣ ਆਇਆ ਟਾਈਮ ਦੁੱਧ ਇਹਦੇ ਹੈਗਾ ਸਾਰਾ 4-5 ਕਿਲੋ।
ਅੱਛਾ ਜੀ।
7.5 ਤੋਂ 8 ਮਹੀਨੇ ਦੀ ਚੈੱਕ ਪਾਸ ਹੋ ਗਈ ਜੇ, ਕੱਲ ਆਪਾਂ ਕਰਾਈ ਆ, 7.5 ਤੋਂ ਵੱਧ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਹਰਿਆਣੇ ਦੀ ਝੋਟੀ, ਜੈਡ ਬਲੈਕ, ਕੱਦ ਕਾਠ ਜਿਹੜਾ ਬਹੁਤ ਹੀ ਬਾਕਮਾਲ ਹੋਇਆ ਪਿਆ ਕਰਮਾਲੀ ਦਾ।
ਹਾਂ, ਓਡੀਆਂ ਕੱਦ ਵੇਖ ਲਓ, ਓਡੇ ਹੀ ਆ ਨਾ, ਪੂਰੀਆਂ ਵੱਡੀਆਂ। ਤੇ ਮੂੰਹ ਚਾਰ ਦੰਦ ਜੋ ਚੌਗੀ ਜੋ ਜੇ।
ਲਓ ਜੀ, ਮੂੰਹ ਵੀ ਚਾਰ ਦੰਦ ਆ ਤੇ ਸਿੰਗ ਵੀ ਤੁਸੀਂ ਚੈੱਕ ਕਰ ਸਕਦੇ ਆ, ਐਨ ਰਿੰਗ ਸਿੰਗ ਲੱਗਾ ਪਿਆ ਵਾ।
ਆਹ ਸਿੰਘ ਵੇਖੋ
ਤੇ ਪਹਿਲਾਂ ਨੇ ਕਿੰਨਾ ਭਰਿਆ ਦੁੱਧ ਭਾਜੀ?
13 ਕਿਲੋ
13 14 ਕਿਲੋ ਜੱਗੇ ਵੀਰ।
13 14 ਲੀਟਰ ਦੁੱਧ ਭਰਿਆ ਵਾ ਪਹਿਲਾਂ ਨੇ, ਤੇ ਹੁਣ 7.5 ਮਹੀਨੇ ਦੀ ਚੈੱਕ ਪਾਸ ਤੇ 4 ਲੀਟਰ ਜਿਹੜਾ ਦੁੱਧ ਯਾਰ ਚੈੱਕ
ਮੈਂ ਤਾਂ ਨੱਪੋ ਯਾਰ
ਲੈ ਆ।
ਕਰ ਸਕਦੇ। ਬਾਕੀ ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਜਿੱਦਣ ਕਰਮ ਵਾਲੀ ਹੋ ਗਈ ਫੁੱਲ ਤਿਆਰ ਤੇ ਚੱਡਾ ਲਾ ਜੂਗੀ ਐਨ ਧਰਤੀ ਨੂੰ।
ਉਹ ਸ਼ਾਨਦਾਰ ਹੈ ਜੇ। ਸਹੀ ਗੱਲ ਜੱਗੇ ਵੀਰ।
ਤੇ ਥਣ ਥੁਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ।
ਇੱਕ ਸਿਫਤ ਇਹਦੀ ਜੱਗੇ ਵੀਰ ਇਹ ਹੀ, ਇਹ ਐਵੇਂ ਕਹਿ ਦਿੰਦਾ ਬਰੀਡਾਂ ਬਰੀਡਾਂ ਹੀ ਹੁੰਦੀਆਂ।
ਅੱਛਾ ਜੀ। ਹਾਂਜੀ।
ਭਾਵੇਂ ਦਿਹਾੜੀ ਦੇ ਨੂੰ ਪੰਜ ਰਾਂ ਚੋਲਾ, ਕੋਈ ਟੀਕਾ ਨਹੀਂ ਲਾਉਣਾ, ਕੋਈ ਪਾੜਾ ਨਹੀਂ ਪਾਉਣਾ, ਥਾਪੀ ਮਾਰ ਦਿਹਾੜੀ ਦੇ ਪੰਜ ਰਾਂ ਚੋਲਾ, ਬੱਕਰੀ ਦਾ ਹਾਲ ਹੀ ਇਹਦਾ, ਏਡੀ ਠੰਡੀ ਝੋਟੀ ਆ, ਫਰਿੱਜ ਆ।
ਅੱਛਾ ਜੀ। ਅੱਛਾ, ਉਸ ਤਰ੍ਹਾਂ ਹੀ ਥਾਪੀ ਮਾਰ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹਿਸਾਬ ਨਾਲ ਫਰਿੱਜ ਹੀ ਆ, ਜਦੋਂ ਕੋਈ ਪ੍ਰਾਹੁਣਾ ਤੁਹਾਡੇ ਘਰ ਆਉਂਦਾ ਵਾ, ਥਾਪੀ ਮਾਰ ਕੇ ਤੇ ਲੈ ਜਾਓ ਗਲਾਸ ਲੈ ਕੇ ਥੱਲੇ।
ਹਾਂ, ਉਦੋਂ ਚੋਲੋ। ਪੂਰੀ ਇੱਕ ਰੰਗ ਕਾਲੀ ਆ ਜੱਗੇ ਵੀਰੇ, ਇੱਕ ਵਾਲ ਵੀ ਨਹੀਂ ਚਿੱਟਾ ਇਹਦਾ ਮਾਰ ਝੋਟੀ ਦਾ।
ਬਿਲਕੁਲ ਬਿਲਕੁਲ ਜੀ, ਐਨ ਪੂਛ ਤੱਕ ਹੀ ਇਹਦੇ ਵਾਲ ਕਾਲੇ ਆ ਕਰਮ ਵਾਲੀ ਦੇ।
ਹਾਂਜੀ, ਇਹ ਜੱਗੇ ਵੀਰ 2-2.5 ਮਹੀਨੇ ਬੰਦਾ ਸਾਂਭ ਕੇ ਇਹ ਫੇਰ ਮੈਨੂੰ ਭਾਵੇਂ ਕੋਈ ਇੱਕ 20 ਇੱਕ 25 ਦੀ ਦੇ ਦੇ ਰੱਖੇ, ਵੀਡੀਓ ਸਾਂਭ ਕੇ ਰੱਖ ਲਿਓ।
ਤੇ ਇਹਦਾ ਬਾਈ ਜੀ ਮੁੱਲ ਫਿਰ? ਹਾਂਜੀ। ਅੱਛਾ ਜੀ, ਅੱਛਾ ਜੀ।
ਹੁਣ ਆਪਾਂ 90 ਦੀ ਦੇ ਦਈਏ,
ਹਾਂ, ਨਹੀਂ ਕਰ ਦੋ ਵੀ।
ਕਰਾ ਲਓ ਜਿੰਨਾ ਕਰਾਉਣਾ ਤੁਸੀਂ।
ਨਹੀਂ, ਦੱਸ ਦੋ ਇਹ ਵੀ ਆਪ ਹੀ ਰਹੇ।
ਚੱਲ ਜੱਗੇ ਵੀਰ ਪੂਰੇ 75,000 ਦੀ ਦੇ ਦਾਂਗੇ, ਤੇ ਜਿੱਦਣ ਤਿਆਰ ਹੋ 2 ਮਹੀਨਿਆਂ ਨੂੰ ਇੱਕ 20 ਇੱਕ 25 ਦੀ ਸਾਨੂੰ ਦੇ ਦੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂ, 75।
ਲਓ ਜੀ, 75,000 ਦੀ ਤੋਕੜ ਗੱਬਣ।
ਪਰ ਇਦਾਂ ਹੀ ਝੋਟੀ ਉਧਰ ਦੀ ਝੋਟੀ, ਇੱਧਰ ਦੀਆਂ ਝੋਟੀਆਂ ਨਹੀਂ ਆ, ਮੂੰਹੋਂ ਚਾਰ ਦੰਦ ਜੇ,
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਚਾਰ ਦੰਦ ਆ ਤੇ ਦੂਜਾ ਸੂਆ ਸੂਗੀ ਕਰਮ ਵਾਲੀ।
ਦੂਜਾ ਸੂਆ, ਪੂਰੀਆਂ ਵੱਡੀਆਂ ਫੁੱਲ ਸਾਈਜ਼ ਆ।
ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ।
ਹਾਂ,
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ
ਉਹ ਪਾਉਣੀ ਇੱਕ
ਆ ਵੀਰ ਜੀ ਇੱਕ ਰਹਿ ਗਈ।
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਹੋਰ।
ਤੇ ਐਂਡ ਤੇ ਇੱਕ ਹੋਰ ਦਿਖਾਉਂਦੇ ਤੁਹਾਨੂੰ। ਬਾਈ ਦੱਸਿਓ।
ਉੱਥੋਂ ਦੀ ਆ।
ਇਹ ਜੱਗੇ ਵੀਰ ਮੰਨ ਲਓ ਵੀ ਦੂਜਾ ਸੂਆ ਸੂਈ ਆ, ਇਸ ਟਾਈਮ 10 ਕਿਲੋ ਦੁੱਧ ਹੋਵੇ ਥੱਲੇ, 9 ਕਿਲੋ ਦੀ ਫੁੱਲ ਗਰੰਟੀ।
ਅੱਛਾ ਜੀ। ਠੀਕ ਹੈ। ਲਓ ਜੀ, ਦੂਜਾ ਸੂਆ।
ਉਹ ਪੂਰੀ ਵੱਡੀ ਮੱਝ ਪਹਿਲੇ ਉਧਰੋਂ ਕਿੰਨੇ ਮੰਗਾਈ ਵੀਰ ਨੇ, ਤੇ ਆਪਾਂ ਨੂੰ ਕੋਈ ਵੱਡੀ ਮੱਝ ਕੋਈ ਲੈ ਗਿਆ ਤੇ ਇਹ ਦੇ ਦੇ ਆਪਾਂ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਕੱਦ ਕਾਠ ਇਹਦਾ ਵੀ ਵੱਡਾ ਵਾ ਕਰਮ ਵਾਲੀ ਦਾ। ਤੇ ਦੂਜਾ ਸੂਆ ਸੂਈ ਆ ਤੇ 9 ਤੋਂ 10 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਪੂਰੀ ਵੱਡੀ ਮੱਝ।
ਇਹਦੇ ਪਿੱਛੇ ਜਵਾਕ ਭਾਜੀ?
ਇਹ ਬੱਚਾ ਮਰ ਗਿਆ ਜੱਗੇ ਵੀਰ ਇਹਦਾ,
ਠੀਕ ਆ, ਠੀਕ ਆ। ਲਓ ਜੀ, ਜਵਾਕ ਇਹਦਾ ਗਿਆ ਜੇ ਮਰ।
ਪੂਰੀ ਫੁੱਲ ਸਾਈਜ਼ ਵੱਡੀ ਮੱਝ ਆ ਇਹ।
ਸੂਈ ਵੈਸੇ ਬਿਲਕੁਲ ਬਾਈ ਕਹਿੰਦਾ ਕਿ ਤਾਜੀ ਆ। ਇਹ ਕਿੰਨਾ ਕੱਢੀ ਜਾਊ ਦੁੱਧ?
ਜੱਗੇ ਵੀਰ ਨੇ 10 11 ਲੀਟਰ ਦੇਈ ਜਾਣਾ ਖੁੱਲਾ ਖੁੱਲਾ।
ਠੀਕ ਆ। ਲਓ ਜੀ, 10 ਤੋਂ 11 ਲੀਟਰ ਦੁੱਧ ਭਰੀ ਜਾਊਗੀ ਕਰਮ ਵਾਲੀ।
ਭਾਅ ਇਹਦਾ ਮੁਫਤ ਵਾਲਾ ਹੀ ਆ,
ਤੇ ਰੇਟ ਬਾਈ ਕਹਿੰਦਾ ਕਿ ਐਨ ਮੁਫਤ ਵਾਲਾ ਹੀ ਹਿਸਾਬ ਨਾਲ।
ਮੁਫਤ ਵਾਲਾ ਜੱਗੇ ਵੀਰ, ਮੁਫਤ ਵਾਲਾ ਹੀ।
ਤੇ ਥਣ ਥੁਣ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਕੀ ਮੁੱਲ ਕਰਨਾ ਬਾਈ ਇਹਦਾ?
ਇਹ ਤਾਂ 70 ਜੱਗੇ ਵੀਰ ਦੇ ਦਿੰਦੇ।
ਨਹੀਂ, ਜਾਣ ਦੋ ਜੀ।
ਕਮਾਈ ਇਹ ਚੋਂ ਵੀ ਨਹੀਂ ਕਰਨੀ, ਨਾ ਇਹ ਚੋਂ ਕਰਨੀ, ਨਾ ਇਹ ਚੋਂ ਕਰਨੀ।
ਅੱਛਾ ਜੀ।
ਜਿਹੜੀਆਂ ਇੱਧਰ ਦੀਆਂ ਮੱਝਾਂ ਇਹਨਾਂ 'ਚ ਕੋਈ ਕਮਾਈ ਨਹੀਂ ਕਰਨੀ, ਉਹਨਾਂ 'ਚ 2-2 ਹਜ਼ਾਰ ਰੁਪਈਆ ਆਪਾਂ ਦੱਸ ਕੇ ਲਿਆ, ਦੱਸ ਕੇ ਲੈਣਾ ਆਪਾਂ ਜੱਗੇ ਵੀਰ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਹਾਂ
ਦੱਸ ਦਿਓ ਫਿਰ ਜੇ ਵੀ ਜਿੰਨੇ ਦੀ ਆਈ ਗਈ ਫਿਰ ਜਾਣ ਦੋ ਤੇ ਗੱਲ ਹੀ ਖਤਮ ਹੈ।
ਹਾਂ, ਪੂਰੇ 65 ਦੀ,
ਇੰਨੇ ਦੀ ਆਈ?
ਪੂਰੇ 60 ਦੀ, 60 ਦੀ ਆਈ,
ਲਓ ਜੀ, 60 ਦੀ ਆਈ ਤੇ 60 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
60 ਦੀ ਦੇਣੀ ਆ।
ਬਿਲਕੁਲ ਹੈ ਤਾਜੀ ਸੂਈ ਆ।
9 ਤੋਂ 10 ਕਿਲੋ ਦੁੱਧ ਤਿਆਰ ਆ ਬਿਲਕੁਲ।
ਅੱਛਾ ਜੀ।
ਆਹ ਵੇਖੋ ਚੱਡਾ, ਕੋਈ ਸੇਵਾ ਕਰੇ ਮੇਰਾ ਵੀਰ ਭਰਾ ਤੇ ਵਧੂ ਦੁੱਧ, ਘਟਦੀ ਨਹੀਂ ਆ।
ਹਾਂਜੀ।
ਪੂਰੇ 60,000 ਦੀ ਇਹ ਦਵਾਂਗੇ ਤੇ ਪੂਰੇ ਲੱਖ ਦੀ ਇਹ, ਕਮਾਈ ਕੋਈ ਨਹੀਂ ਦੋਵਾਂ ਮੱਝਾਂ ਦੀ।
ਠੀਕ ਹੈ, ਠੀਕ ਹੈ, ਠੀਕ। ਲਓ ਜੀ, 60,000 ਦੀ ਸੱਜਰ ਸੂਈ ਆ ਤੇ ਪੂਰੇ ਲੱਖ ਦੀ ਆਹ ਵਾਲੀ ਜਿਹੜੀ ਬਿਲਕੁਲ ਤਾਜ਼ੀ ਸੂਈ ਆ।
ਹਾਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।